ਇਤਪਰੇ ਹਾਲਾਤਾਂ ਦੇ ਵਿੱਚ ਕਿਸਾਨ ਦੇ ਸਾਰੇ ਹੀ ਦੁੱਧਾਰੂ ਪਸ਼ੂਆਂ ਦੀ ਮੌਤ ਹੋ ਗਈ। ਤਾਂ ਗੁਰਦਾਸਪੁਰ ਦਾ ਪਿੰਡ ਮੁਕੰਦਪੁਰ ਵਿਖੇ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ ਜਿੱਥੇ ਕਿਸਾਨ ਦੇ ਸਾਰੇ ਹੀ ਦੁੱਧਾਰੂ ਪਸ਼ੂਆਂ ਦੀ ਇਤਪਰੇ ਹਾਲਾਤਾਂ ਦੇ ਵਿੱਚ ਜਾਨ ਚਲੀ ਗਈ ਹੈ ਤੇ ਕਿਸਾਨ ਮੁਤਾਬਕ ਮਾਰੇ ਗਏ ਪਸ਼ੂਆਂ ਦੇ ਵਿੱਚ 6 ਮੱਝਾਂ ਤੇ 1 ਛੋਟਾ ਸ਼ਾਮਲ ਹੈ। ਉਹਨਾਂ ਦਾ ਕਰੀਬ 5 ਲੱਖ ਦਾ ਨੁਕਸਾਨ ਹੋਇਆ ਹੈ। ਜਦ ਕਿ ਉਸ ਦਾ ਕਾਰੋਬਾਰ ਹੀ ਦੋਦਾ ਸੀ ਆਪਣਾ ਪਰਿਵਾਰ ਇਸ ਤੰਦੇ ਦਿਨਾਂ ਪਾਲ ਰਿਹਾ ਸੀ ਕਿਸਾਨ ਦੇ ਵੱਲੋਂ ਪ੍ਰਸ਼ਾਸਨ ਦੇ ਕੋਲ ਹੁਣ ਮਦਦ ਦੀ ਗੁਹਾਰ ਲਗਾਈ ਗਈ ਤੇ ਜਾਣਕਾਰੀ ਦਿੰਦੇ ਆ ਪੇੜਤ ਕਿਸਾਨ ਜਿਸ ਦਾ ਇਹ ਕਹਨ ਹੈ ਕਿ ਉਹ ਪੈਂਡ ਮੁਕੰਦਪੁਰ ਦਾ ਰਹਿਣ ਵਾਲਾ ਬੀਤੇ ਦਿਨ ਜਦੋਂ ਉਸ ਵੇਰੇ ਉੱਠਿਆ ਤਾਂ ਜਾਨਵਰਾਂ ਨੂੰ ਪੱਠੇ ਪਾਉਣ ਲੱਗਿਆ ਤਾਂ ਦੇਖਿਆ ਕਿ ਉਸ ਦੀ ਮਾਂ ਚ ਤੇ ਝੋਟਾ ਮਰਿਆ ਹੋਇਆ ਸੀ ਉਹਨਾਂ ਵੱਲੋਂ ਚੰਗੇ ਤਰੀਕੇ ਨਾਲ ਜਾਂਚ ਕੀਤੀ ਗਈ ਪਰ ਪਸ਼ੂ ਮਰ ਚੁੱਕੇ ਸਨ ਉਸ ਤੋਂ ਬਾਅਦ ਸਰਕਾਰੀ ਡਾਕਟਰਾਂ ਨੂੰ ਵੀ ਸੂਚਿਤ ਕੀਤਾ ਗਿਆ ਡਾਕਟਰਾਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਪਸ਼ੂ ਦੇ ਸੈਂਪਲ ਲਏ ਗਏ ਜਾਂਚ ਕੀਤੀ ਗਈ ਪਰ ਕੁਝ ਵੀ ਸਾਹਮਣੇ ਨਹੀਂ ਆ ਪਾਇਆ ਦੋਸਤੋ ਬਾਹਰ ਉਹਨਾਂ ਵੱਲੋਂ ਪਸ਼ੂਆਂ ਦੇ ਸੈਂਪਲ ਲਏ ਗਏ ਨੇ ਜਿਸ ਦੀ ਰਿਪੋਰਟ ਆਉਣ ਤੇ ਪਤਾ ਲੱਗਿਆ ਹੈ ਹਾਲਾਂਕਿ ਹੁਣ ਉਹਨਾਂ ਪਸ਼ੂਆਂ ਦੇ ਸੈਂਪਲ ਲਏ ਸਨ ਜਿਸ ਦੀ ਰਿਪੋਰਟ ਆਉਣ ਤੇ ਪਤਾ ਲੱਗੇਗਾ ਕਿ ਆਖਰ ਮੌਤ ਕਿਵੇਂ ਹੋਈ ਹੈ ਤਾਂ ਜਸ਼ਨਦੀਪ ਸਿੰਘ ਦਾ ਇਹ ਕਹਿਣਾ ਕਿ ਉਹ ਆਪਣੀਆਂ ਮੱਜਾਂ ਦੇ ਸਿਰ ਤੇ ਹੀ ਕੰਮ ਕਰਦਾ ਸੀ ਉਸ ਦਾ ਸਾਰਾ ਕੰਮ ਇਸ ਦੇ ਨਾਲ ਚੱਲਦਾ ਸੀ ਉਸ ਦਾ ਕਰੀਬ 5 ਲੱਖ ਦਾ ਨੁਕਸਾਨ ਹੋਇਆ ਹੈ ਤੁਸੀਂ ਸਰਕਾਰ ਦੇ ਕੋਲੋਂ ਮਦਦ ਦੀ ਅਪੀਲ ਕੀਤੀ ਹੈ ਪਿੰਡ ਮਕੰਦਪੁਰ ਤੇ ਮੇਰਾ ਨਾਮ ਹੈ ਜਸ਼ਨਦੀਪ ਸਿੰਘ ਜੀ ਗੱਲਬਾਤ ਹੈ ਗੱਲਬਾਤ ਪਾਜੀ ਇੰਜ ਹੋਈ ਹੈ ਕਿ ਅਸੀਂ ਪਰਸੋਂ ਸਵੇਰੇ ਉੱਠੇ ਆਂ ਸਾਡੇ ਪਸ਼ੂ ਬਾੜ ਪੱਜੇ ਦੇ ਓਪਨ ਚ ਹੀ ਤੇ ਕੋਈ ਪਾਣੀ ਕੀ ਪਾਉਣ ਲੱਗਾ ਕੀ ਹੋ ਗਿਆ ਐਕਸਪਾਇਰ ਹੋ ਗਏ ਪਸ਼ੂ ਸਾੜੀ 6-7 ਪਸ਼ੂ ਪਸ਼ੂ ਗਏ ਮੇਰੇ ਤੇ ਮੱਜਾਂਗੇ ਕੋਈ ਕੀ ਮਜ਼ਾਰੀ ਚੰਗੀਆਂ ਮੱਜਾਂਗੇ ਪਾਲਦੀਆਂ ਘਰ ਦੀਆਂ ਝੋਟੀਆਂ ਤੇ ਪਤਾ ਨਹੀਂ ਲੱਗਾ ਕੋਈ ਕੋਈ ਪਾਣੀ ਕੀ ਲੱਗ ਗਈ ਹੋ ਗਿਆ ਜਾਂ ਰੱਬ ਦੀ ਮਾਰ ਪਿਆ ਪਿਆ ਗਈ ਜਾਂ ਕੀ ਹੋ ਗਿਆ ਇਹ ਪਰਸੋਂ ਸਵੇਰ ਦੀ ਹੈ ਪਰਸੋਂ ਸਵੇਰੇ ਉੱਠੇ ਨਾ ਕੋਈ ਸਾਡੇ 4:30 ਵਜੇ ਇੱਕ ਘੜ ਦੇ ਉੱਠੇ ਮਾਰਾ ਉੱਠੀ ਤੇ ਦੇਖਿਆ ਤੇ ਪਸ਼ੂ ਹੈ ਨਹੀਂ ਆਂਦੇ ਪਸ਼ੂ ਹੈ ਨਹੀਂ ਪਠੇ ਪਉਣ ਲੱਗੇ ਸਿਰ ਸਿਰੇ ਪਸ਼ੂ ਬੋਨੇ ਸੂਣ ਵਾਲੇ ਪਸ਼ੂ ਦਹਾ ਦਹਾ ਮਹੀਨਾ ਲੱਗਨ ਨਵਾਂ ਨਵਾਂ ਦੋ ਮੱਜਾਂ ਚੋਟੀ ਦੀਆਂ ਹੀ ਉਹ ਚੰਗੀਆਂ ਮੱਜਾਂ ਸੀਗਾ ਇਨੀ ਦਿਨ ਹੋ ਗਿਆ ਇਨੀ ਦਿਨ ਹੋ ਗਿਆ ਰੱਖਿਆ ਮੱਜਾਂ ਤੇ ਮੱਝਾਂ ਨੂੰ ਨੂਨ ਪਾਈ ਹੋ ਗਏ ਵਾਵਾ ਸਾਲ ਹੋ ਗਏ ਹੈ ਸ਼ੁਰੂ ਤੋਂ ਹੀ ਬਜਮਾਂ ਚ ਹੀ ਡੰਗਣ ਚ ਵਿੱਚ ਰਹੇ ਆ ਕਿੰਨੇ ਕਿ ਰੱਖੇ ਦੇ ਪਸ਼ੂ ਤੁਹਾਡੇ ਕੋਲ ਵਾਵਾ ਭਾਈ ਇਹ ਤੇ ਇਹ ਸਾਈਡ ਤੇ ਬੱਜੇ ਦੇ ਸੀਗੇ ਕਿੰਨੇ ਕਿੰਨੇ ਜਿਹੜੇ ਮਰੇ ਇਹ ਮੜੇ ਹਜੇ ਭਾਜੀ ਪੰਜ ਪਸ਼ੂ ਮੜ ਗਏ ਕਿੰਨੀ ਕੀਮਤੀ ਨੇ ਕੀਮਤ ਭਾਜੀ ਦਾਜਾ ਲਾ ਲੋ ਕਿ ਲੋਕੀ ਆਉਂਦੇ ਆ ਕਿ ਪਸ਼ੂ ਦੇ ਦੋ ਲੱਖ ਲੈ ਲੋ 1.5 ਲੱਖ ਲੈ ਲੋ ਮੈਂ ਇੱਕ ਚੋਟੀ ਚੰਗੀ ਕਾਲੀ ਇੱਕ ਇੱਕ ਹੋੜੀ ਉਹ ਲੱਖ ਰੁਪਏ ਲੋਕੀ ਦੇਣ ਤਿਆਰੀ ਪਰ ਅਹੀਂ ਨਹੀਂ ਮੈਂ ਨਹੀਂ ਵੇਚ ਰੀਆਂ ਘਰ ਦੀਆਂ ਸੰਭੀਆਂ ਨੇ ਨੁਕਸਾਨ ਕਿੰਨਾ ਹੋਇਆ ਨੁਕਸਾਨ ਕਿ ਭਾਜੀ ਘਟੋ ਘਟ ਤਿੰਨ ਚਾਰ ਚਾਰ ਪੰਜ ਲੱਖ ਦਾ ਹੋ ਹੀ ਗਿਆ ਤੁਸੀਂ ਚੈੱਕ ਨਹੀਂ ਕਰਾਇਆ ਵੀ ਕਿਉਂ ਮਰੀਆਂ ਕੀ ਨੀ ਕਰਾਇਆ ਚੈੱਕਪ ਨਹੀਂ ਨਿਕਲਿਆ ਕੋਈ ਪਤਾ ਨਹੀਂ ਲੱਗਾ ਕੁਝ ਕਈ ਕਹਿੰਦੇ ਦਿਸਕ ਪੈ ਗਈ ਆ ਜਾਂ ਕੋਈ ਪਤਾ ਨਹੀਂ ਲੱਗਾ ਕੀ ਜੱਕਰ ਹੋ ਗਿਆ ਰੱਬ ਦੇ ਚਿਕਾਰ ਨੂੰ ਜਾਣਦੇ ਆਂਗੇ ਸਾਨੂੰ ਕੋਈ ਮੁਆਵਜ਼ਾ ਮਿਲੇ ਥੋੜਾ ਬੋੜਾ ਜੇਰਾਹੀਂ ਹੋਰ ਪਸ਼ੂ ਪਾ ਸਕੀਏ ਕਿਉਂਕਿ ਸਾਡੇ ਕੋਈ ਨਹੀਂ ਗਜਾਇਸ਼ ਹਿੰਦੀ ਕਈ ਹੋਰ ਪਸ਼ੂ ਪਾ ਸਕੀਏ ਉਹ ਗਰੀਬ ਘਰੋਂ ਉੱਠੀਏ ਫਿਰ ਬੜਾ ਮਹੁੰਦਾ ਵਾ ਨੁਕਸਾਨ ਹਡਾ ਕੋਈ 4 ਤੋਂ 5 ਲੱਖ ਤੋਂ ਵਾਧੀ ਹੋਇਆ ਹੁਣ ਇਹ ਅਗਰੇ ਉਹਦੇ ਸਸ਼ੀਗਲਪਾ ਜੀ ਮੇਰਾ ਨਾਮ ਆ ਸੁਖਮਨਦੀਪ ਸਿੰਘ ਮੈਂ ਪਿੰਡ ਮਕੰਦਪੁਰ ਦਾ ਰਹਿਣ ਵਾਲਾ ਵਾ ਇਹ ਮੇਰੇ ਚਾਚਾ ਜੀ ਦਾ ਲੜਕਾ ਵਾ ਤੇ ਪਰਸੋਂ ਸਵੇਰੇ ਅਸੀਂ ਮਤਲਬ ਰਾਤ 12:30 ਦੇ ਏੜ ਘੇਰ ਮੈਂ ਦੇਖਿਆ ਕਿ ਡੰਗਰ ਚੰਗੇ ਭੜੇ ਸੀਗੇ ਸਾਡੇ ਤੇ ਮੈਂ 12:30 ਦੇਖ ਕੇ ਬੱਦਲ ਬਹੁਤ ਜ਼ਿਆਦਾ ਹੈ بارش ਬਹੁਤ ਜ਼ਿਆਦਾ ਹੈ ਮੈਂ ਗੇਟ ਤੋਂ ਬਾਹਰ ਨਹੀਂ ਗਿਆ ਦੇਖਣਾ ਤੇ ਮੈਂ ਗੇਟ ਤਾਂ ਨਹੀਂ ਦੇਖਿਆ ਛਾਤੀ ਧੁੱਤੀ ਮਾਰੀ ਉਹ ਤੋਂ ਡੰਗਰ ਬਿਲਕੁਲ ਸਹੀ ਸਾਮਤੀ ਤੇ ਬਾਅਦ ਚ ਉਸ ਤੋਂ ਬਾਅਦ ਜਦੋਂ 4:30 ਵਜੇ ਮੈਂ ਮਤਲਬ ਇਹ ਉੱਠੇ ਸਾਰੀ ਫੈਮਲੀ ਇਹਨਾਂ ਦੀ ਤੇ ਅਸੀਂ ਵੀ ਇਹਨਾਂ ਨੇ ਮਤਲਬ ਫੜਿਆ ਸਾਨੂੰ ਇਹ ਰੋਂਦੇ ਬਹੁਤ ਪਏ ਆ ਨਹੀਂ ਪਤਾ ਕਿ ਕੀ ਗੱਲ ਹੋ ਗਈ ਐ ਮਤਲਬ ਨਿਕਲੇ ਬਾਹਰ ਦੇਖਿਆ ਉਹ ਕਿਹੜਾ ਡੰਗਰ ਜਿਹੜੇ ਜਿੰਨੇ ਵੀ ਸਾਰੇ ਮਤਲਬ ਸਾਰਿਆਂ ਦੀ ਡੈਥ ਹੋ ਗਈ ਡੰਗਰਾਂ ਦੀ ਤੇ ਇਹਨਾਂ ਦਾ ਜੋ ਵੀ ਸਾਰਾ ਫੈਮਲੀ ਸਰਕਲ ਸੀਗਾ ਸਾਰਾ ਉਹ ਡੰਗਰਾਂ ਦੇ ਸਿਰ ਤੋਂ ਚੱਲਦਾ ਸੀ ਤੇ ਇਹਨਾਂ 18 ਮੀਲੀਟਰ ਇੱਕ ਮੱਝ ਦੁੱਧ ਦੇਣਦੀ ਪਈ ਇਸ ਟਾਈਮ ਤੇ ਮਈਆਂ ਸਾਡੀਆਂ ਸੂਣ ਵਾਲੀਆਂ ਇੱਕ 20 20 ਤਰੀਕ ਲਾ ਕੇ ਸੂਪਣੀ ਤੇ ਇੱਕ ਉਹ ਤੋਂ ਬਾਅਦ 10 15 ਦਿਨਾਂ ਬਾਅਦ ਉਹ ਸੂਪਣੀ ਲਗਭਗ ਸਾਡਾ 25 26 ਲੀਟਰ ਜਿਹੜਾ ਦੁੱਧ ਘਰ ਦਾ ਜਾਣਾ ਸੀਗਾ ਮਤਲਬ ਡੇਰੀ ਦੇ ਉਹਦੇ ਸਿਰ ਤੋਂ ਇਹਨਾਂ ਦਾ ਸਾਰਾ ਘਰ ਦਾ ਸਰਕਲ ਚੱਲਦਾ ਸੀ ਚਾਰ ਪੰਜ ਲੱਖ ਦੀਆਂ ਮਈਆਂ ਸੀ ਤੇ ਚਲੋ 6-7 ਡੰਗਰਾਂ ਦਾ ਸਾਡਾ ਨੁਕਸਾਨ ਹੋਇਆ ਜਿਹੜਾ ਅਸੀਂ ਤੇ ਕਹਿੰਦੇ ਆ ਵੀ ਸਰਕਾਰ ਕੋਲ ਵੀ ਜਿਹੜਾ ਇਹਨਾਂ ਦੇ ਥੋੜੀ-ਬੋਤੀ ਮਦਦ ਕੀਤੀ ਜਾਏ ਜੋ ਅੱਗੇ ਹੋਰ ਵੀ ਮਤਲਬ ਆਪਣੇ ਅੱਗੇ ਡੰਗਰ ਪਾਲ ਕੇ ਜਾਂ ਕੋਈ ਵੀ ਹੋਰ ਰੋਜ਼ਗਾਰ ਖੋਲ ਕੇ ਆਪਣਾ ਸਰਕਲ ਹਾਡੀ ਦੇ ਸਰਕਾਰ ਕੇ ਇਹ ਬੇਨਤੀ ਆ ਵਿਚਾਰੇ ਉਦੋਂ ਦੇ ਤੇ ਮਤਲਬ ਬਹੁਤ ਔਖੇ ਇਹਨਾਂ ਦਾ ਸਰਕਲ ਚੱਲਦਾ ਪਿਆ ਰੋਟੀ ਪਾਣੀ ਨਹੀਂ ਖਾਂਦੇ ਪਏ ਉਦੋਂ ਦਾ ਇਹ ਨਾਨਕੇ ਇਹ ਮੁੰਡਾ ਆਪਣੇ ਘਰੇ ਨਹੀਂ ਰਹਿ ਰਿਹਾ ਘਰੇ ਜੀ ਨਹੀਂ ਲੱਗਦਾ ਪਿਆ ਤੇ ਇਹਦੇ ਫਾਦਰ ਸਾਹਿਬ ਵੀ ਇਹ ਵੀ ਬਹੁਤ ਮਤਲਬ ਪੂਰੀ ਫੈਮਿਲੀ ਪੂਰੀ ਸੋਗ ਦੇ ਮਤਲਬ ਚੱਲਦੀ ਪਈ ਹੈ ਕਿ ਰੋਣਾ ਨਹੀਂ ਹਟਦੇ ਤਾਂ ਰੰਧਾ ਭਾਜੀ ਜਿਹੜੇ ਮਤਲਬ ਮਈਆਂ ਚੁੱਕਣ ਆਏ ਹੀ ਉਹਨਾਂ ਨੇ ਤੇ ਇਹੋ ਕਿਹਾ ਕਿ ਇਹਨਾਂ ਤੇ ਲਿਸ਼ਕ ਪਈ ਆ ਤੇ ਆਪਾਂ ਇੱਥੋਂ ਗਰਦਾਪੁਰੋਂ ਸਰਕਾਰੀ ਡਾਕਟਰਾਂ ਦੀ ਟੀਮ ਵੀ ਸੱਦੀ ਸੀਗੀ ਹੋਰ ਵੀ ਡਾਕਟਰ ਜਿੰਨੇ ਵੀ ਸਰਕਾਰੀ ਸਾਰੇ ਆਏ ਸੀਗੇ ਉੱਥੇ ਟੀਮ ਆਈ ਪੂਰੀ ਡਾਕਟਰਾਂ ਦੀ ਉਹਨਾਂ ਉਹਦੇ ਪਤਾ ਨਹੀਂ ਲੱਗਾ ਕੀ ਬਣਿਆ ਉਹਨਾਂ ਨੇ ਵੈਸੇ ਉਹਨਾਂ ਦੇ ਪੇਟ ਚੋਂ ਮਤਲਬ ਲੀਵਰ ਚੋਂ ਉਹਨਾਂ ਦੇ ਚੋਂ ਪੱਠੇ ਕੱਢੇ ਹੋਏ ਆ ਸੈਂਪਲ ਦਿੱਤਾ ਹੋਇਆ ਵਾ ਹਲੇ ਤੱਕ ਉਹਦੀ ਰਿਪੋਰਟ ਨਹੀਂ ਆਈ ਭਾਜੀ ਬਾਕੀ ਰਿਪੋਰਟ ਆਉਂਦੀ ਆ ਫਿਰ ਰਿਪੋਰਟ ਦੇ ਹਿਸਾਬ ਨਾਲ ਦੇਖਦੇ ਆ ਕਿ ਹਸਤਾ ਵਾ ਬਾਕੀ ਇਹਦੇ ਇਹੋ ਸਰਕਾਰ ਅੱਗੇ ਬੇਨਤੀ ਕਰਾਂਗੇ ਵੀ ਇਹਨਾਂ ਦੀ ਜਿੰਨੀ ਹੋ ਸਕਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ